ਇਹ ਜ਼ਮੀਨ ਦਾ ਕੀ ਰੌਲਾ ਸੀਗਾ ਜੀ ਇਹ?
ਹਾਂਜੀ, ਇਹਦੀ ਜ਼ਮੀਨ ਸੀਗੀ ਇਹ ਪਹਿਲਾਂ।
ਸਿੰਘ ਹੈ, ਇਹ ਬਲਜੀਤ ਸਿੰਘ ਹੈ, ਇਹ ਅਕਾਲੀ ਦਲ ਦਾ ਬੰਦਾ ਹੈ।
ਇਹ ਦੋਨੋਂ ਅਕਾਲੀ, ਇੱਕ ਝਾੜੂ ਵਾਲਿਆਂ ਕੋਲ ਸੀ, ਇੱਕ ਅਕਾਲੀ ਦਲ।
ਠੀਕ ਹੈ।
ਤਿੰਨੇ ਜਾਣੇ ਸੀ?
ਹਾਂਜੀ।
ਤੇ ਤੁਸੀਂ ਕੌਣ ਕੌਣ ਸੀ?
ਮੈਂ ਤੇ ਬਾਪੂ ਤੇ ਰੋਟੀ ਲੈ ਕੇ ਜਾਂਦੇ ਬਾਅਦ ਚ, ਪਹਿਲਾਂ ਡੈਡੀ ਤੇ ਇਕੱਲੇ ਗਏ।
ਇਹ ਵਾਕਿਆ ਕਿੰਨੇ 10 ਵਜੇ ਦਾ ਰਾਤ ਦਾ?
ਹਾਂਜੀ। ਮੇਰਾ ਡੈਡੀ ਸੀਗੇ ਮੇਰੇ ਸਤਪਾਲ ਸਿੰਘ ਸਾਤੋਂ। ਡੈਡੀ ਸੀਗੇ ਜੀ ਮੇਰੇ ਸਤਪਾਲ ਸਿੰਘ ਸਾਤੋਂ। ਉਹ ਖੇਤ ਪਾਣੀ ਦੀ ਵਾਰੀ ਲਾਉਣ ਗਏ ਸੀਗੇ ਜੀ ਠੇਕੇ ਵਾਲੇ ਵਾਹਣ ਦੀ। ਪਹਿਲਾਂ ਉਹ ਵਾਹਣ ਬਲਜੀਤ ਸਿੰਘ ਸੁਖਦੀਪ ਸਿੰਘ ਕੋਲੇ ਹੁੰਦਾ ਸੀਗਾ, ਸੁਖਦੀਪ ਸਿੰਘ ਸਨ of Gurdarshan Singh ਕੋਲੇ ਹੁੰਦਾ ਸੀਗਾ ਜੀ। ਅਤੇ ਡੈਡੀ ਉਹਨਾਂ ਦੇ ਉਹ ਪਾਣੀ ਦੀ ਵਾਰੀ ਲਾਉਣ ਗਏ ਸੀ ਉਹ ਵਾਹਣ ਦੀ ਕੱਸੀ ਦੀ। ਅਤੇ ਉੱਥੇ ਪਹਿਲਾਂ ਹੀ ਉਹ ਸੁਖਦੀਪ ਸਿੰਘ ਅਤੇ ਪੁੱਤਰ ਗੁਰਦਰਸ਼ਨ ਸਿੰਘ, ਉਹਦਾ ਭਰਾ ਬਲਜੀਤ ਸਿੰਘ ਪੁੱਤਰ ਗੁਰਦਰਸ਼ਨ ਸਿੰਘ ਅਤੇ ਉਹਦਾ ਭਤੀਜਾ ਰਘਵੀਰ ਸਿੰਘ ਉੱਥੇ ਮੌਜੂਦ ਸੀਗੇ। ਉਹਨਾਂ ਕੋਲ ਅਸਲਾ ਸੀਗਾ ਜੀ, ਰਘਵੀਰ ਸਿੰਘ ਕੋਲ ਡਾਂਗ ਸੀਗੀ। ਅਤੇ ਮੈਂ ਅਤੇ ਮੇਰਾ ਬਾਪੂ ਖੇਤ ਰੋਟੀ ਲੈ ਕੇ ਜਾਂਦੇ ਸੀਗੇ ਉਹਨਾਂ ਦੀ। ਸਾਡੇ ਜਾਂਦੇ ਨੂੰ ਉਹ ਹੱਥੋਂ ਪਾਈ ਹੋ ਰਹੇ ਸੀਗੇ ਜੀ ਅਤੇ ਉੱਚੀ ਉੱਚੀ ਰੌਲਾ ਪਾ ਰਹੇ ਸੀਗੇ ਵੀ ਅੱਜ ਤੈਨੂੰ ਮਾਰ ਦਾਂਗੇ, ਅੱਜ ਨਹੀਂ ਤੈਨੂੰ ਛੱਡਦੇ। ਅਤੇ ਰੌਲਾ ਵੇਖ ਕੇ ਅਸੀਂ ਕੰਨੀ ਸੁਣਿਆ ਰੌਲਾ, ਅਤੇ ਰੌਲਾ ਵੇਖ ਕੇ ਮੋਟਰਸਾਈਕਲ ਦੀ ਲਾਈਟ ਸੀਗੀ, ਬਾਪੂ ਨੇ ਲਾਈਟ ਜਗਾ ਕੇ ਵੇਖਿਆ ਜੀ ਅਤੇ ਉਹ ਹੱਥੋਂ ਪਾਈ ਹੋ ਰਹੇ ਸੀਗੇ। ਇੱਧਰ ਅਸੀਂ ਥੋੜ੍ਹੀ ਜਿਹੀ ਵਾਟ ਸੀਗੇ ਸਾਡੇ ਸਾਹਮਣੇ ਉਹਨਾਂ ਨੇ ਮੇਰੇ ਫਾਇਰ ਮੇਰੇ ਬਾਪੂ ਦੀ, ਸੁਖਦੀਪ ਸਿੰਘ ਨੇ ਫਾਇਰ ਮੇਰੇ ਬਾਪੂ ਦੀ ਡੈਡੀ ਦੀ ਛਾਤੀ 'ਚ ਮਾਰਿਆ ਜੀ। ਅਤੇ ਸਾਨੂੰ ਦੇਖ ਕੇ ਹੀ ਉਹ ਭੱਜ ਗਏ ਅਸਲੇ ਸਮੇਤ ਆਪਦੇ। ਕਾਨੂੰਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਇੱਕ ਸੁਖਦੀਪ ਸਿੰਘ ਜੀ, ਇੱਕ ਦੋਸ਼ੀ ਦਾ ਫੜਿਆ ਵਾ ਪੁਲਿਸ ਦਾ ਜੀ, ਦੂਜੇ ਦੋ ਦੋਸ਼ੀ ਬਾਹਰ ਆ ਜੀ, ਬਲਜੀਤ ਸਿੰਘ ਅਤੇ ਰਘਵੀਰ ਸਿੰਘ। ਸਾਨੂੰ ਉਹਨਾਂ ਤੋਂ ਖਤਰਾ ਜੀ, ਬਾਹਰ ਫਿਰਦੇ ਆ, ਸਾਨੂੰ ਵੀ ਮਾਰ ਸਕਦੇ ਆ ਜੀ ਉਹ। ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਉਣਾ ਜੀ। ਹਰ ਦਫ਼ਤਰ, ਹਰ ਅਫਸਰ ਕੋਲ ਜਾ ਕੇ ਦੇਖ ਲਿਆ, ਸਾਡੀ ਕੋਈ ਮੰਗ ਨਹੀਂ ਸੁਣਦਾ, ਗੱਲ ਨਹੀਂ ਸੁਣਦੇ।
ਅਸੀਂ ਇਕੱਲੇ ਹੀ ਰਹਿੰਦੇ ਹਾਂ ਤਿੰਨੇ ਮਾਂ ਪੁੱਤ।
ਅਸੀਂ ਇਕੱਲੇ ਰਹਿੰਦੇ ਹਾਂ ਜੀ, ਸਾਨੂੰ ਡਰ ਆ ਉਹਨਾਂ ਤੋਂ ਜੀ, ਕਦੋਂ ਵੀ ਮਾਰ ਸਕਦੇ ਆ ਕੇ। ਅਸੀਂ ਕਾਲਜ ਨਹੀਂ ਜਾਂਦੇ, ਆਪਦੇ ਸਕੂਲ ਨਹੀਂ ਜਾਂਦੇ।
ਤੁਸੀਂ ਦੱਸੋ।
ਮਹੀਨਾ ਹੋ ਗਿਆ।
ਇੱਕ ਮਿੰਟ ਜੀ, ਉਧਰ। ਹਾਂਜੀ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਮਾਮਲਾ ਕੀ ਹੈ?
ਮਾਮਲਾ ਜੀ, ਅਸੀਂ ਠੇਕੇ ਤੇ ਵਾਹਣ ਲਿਆ ਸੀ ਜੀ। ਘਰ ਦੀ ਪੈਲੀ ਤਾਂ ਥੋੜ੍ਹੀ ਜਿਹੀ ਹੈ ਸਾਡੇ ਕੋਲ, ਅਸੀਂ ਤਾਂ ਹਿੱਸੇ ਠੇਕੇ ਤੇ ਲੈ ਕੇ ਗੁਜ਼ਾਰਾ ਕਰਦੇ ਸੀ, ਆਪਦੇ ਬੱਚੇ ਪਾਲਦੇ ਸੀ ਜੀ।
ਤੇ ਉਹ ਠੇਕੇ 'ਤੇ ਪੈਲੀ ਲਈ ਸੀ, ਪਾਣੀ ਲਾਉਣ ਗਏ ਸੀ ਮੇਰੇ ਘਰ ਵਾਲਾ, ਤੇ ਉਹਨਾਂ ਨੇ ਪਾਣੀ ਲਾਉਣ ਨਹੀਂ ਦਿੱਤਾ। ਉਹ ਕਹਿੰਦੇ ਲਾਉਣ ਨਹੀਂ ਦਿੰਦੇ ਅਸੀਂ ਪਾਣੀ ਤੈਨੂੰ, ਵੀ ਵੱਢਣ ਨਹੀਂ ਦਿੰਦੇ ਗੇ। ਉਹਨਾਂ ਕੋਲੇ ਹੁੰਦਾ ਸੀ ਪਹਿਲਾਂ ਉਹ ਵਾਹਣ, ਤੇ ਉਹਨਾਂ ਨੇ ਜੀ ਫਾਇਰ ਮਾਰਿਆ।
ਕਿੰਨਾ ਨੇ ਮਾਰਿਆ?
ਉਹਨਾਂ ਨੇ, ਸੁਖਦੀਪ ਸਿੰਘ ਨੇ ਜੀ।
ਕੌਣ ਹੈ ਉਹ?
ਮਹਾਰਾਜ ਕੇ ਆ ਜੀ, ਸਾਡੇ ਪਿੰਡ ਦੇ ਆ ਜੀ ਸੁਖਦੀਪ ਸਿੰਘ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ?
ਨਹੀਂ ਜੀ, ਅਸੀਂ ਇੰਨਾ ਨਹੀਂ ਮੈਨੂੰ ਪਤਾ ਹੈਗਾ ਜੀ।
ਫਿਰ ਕੀ ਹੋਇਆ?
ਤੇ ਉਹਨਾਂ ਨੇ ਜੋ ਫਾਇਰ ਮਾਰਿਆ ਤੇ ਜੀ ਥਾਂ 'ਤੇ ਉਹ ਹੋ ਗਿਆ, ਤੇ ਇਹ ਮੇਰੇ ਘਰਾਂ ਵਾਲਾ ਆਹ ਮੇਰਾ ਮੁੰਡਾ ਤੇ ਮੇਰਾ ਸਹੁਰਾ ਰੋਟੀ ਲੈ ਕੇ ਗਏ ਸੀ, ਥੋੜ੍ਹੀ ਜਿਹੀ ਵਾਟ ਰਹਿ ਗਏ ਸੀ, ਤੇ ਜਦੋਂ ਹੱਥੋਂ ਪਾਈ ਹੋਈ ਜਾਂਦੇ ਸੀ, ਰੌਲਾ ਪਈ ਜਾਂਦਾ ਸੀਗਾ, ਤੇ ਇਹਨਾਂ ਨੂੰ ਦੇਖ ਕੇ ਤੇ ਵੀ ਜਦੋਂ ਕਹਿੰਦੇ ਆ ਗਏ ਉਹ, ਤੇ ਤਿੰਨੇ ਉਹਨਾਂ ਨੇ ਤਿੰਨਾਂ ਨੇ ਉਹ ਕਰਿਆ। ਮੁੰਡੇ ਕੋਲੇ ਸੋਟੀ ਸੀਗੀ ਤੇ ਬਲਜੀਤ ਕੋਲੇ ਤੇ ਸੁਖਦੀਪ ਕੋਲੇ ਰਫਲਾਂ ਸੀਗੀਆਂ ਜੀ। ਤੇ ਸੁਖਦੀਪ ਨੇ ਸਾਡੀ ਮੰਗ ਇਹੀ ਹੈ ਜੀ, ਸੁਖਦੀਪ ਸਿੰਘ ਤਾਂ ਜੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਤੇ ਰਘਵੀਰ ਸਿੰਘ ਨੂੰ ਤੇ ਬਲਜੀਤ ਸਿੰਘ ਨੂੰ ਗ੍ਰਿਫਤਾਰ ਨਹੀਂ ਕਰਿਆ ਉਹਨਾਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਉਹਨਾਂ ਤੋਂ ਖਤਰਾ ਜੀ, ਮੇਰੇ ਬੱਚੇ ਬਾਹਰ ਨਹੀਂ ਜਾਂਦੇ ਗੇ।
ਪੁਲਿਸ ਕੀ ਕਹਿ ਰਹੀ ਆ?
ਪੁਲਿਸ ਕਹਿ ਦਿੰਦੀ ਆ, ਸਾਨੂੰ ਕਹਿ ਦਿੰਦੇ ਆ ਕਿ ਦੱਸੋ ਕਿੱਥੇ ਬੈਠੇ, ਅਸੀਂ ਫੜ ਲੈਂਦੇ। ਕਹਿੰਦਾ ਅਸੀਂ ਉਹਨਾਂ ਦੇ ਮਗਰ ਮਗਰ ਫਿਰਦੇ ਆਂਗੇ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।